ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਪਿਆਰੇ ਖਾਲਸਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਜਦੋਂ ਦਾ ਨਵਾਂ ਅਕਾਲੀ ਦਲ ਖੋਂਦ ਵਿੱਚ ਆਇਆ ਆ ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਦੇ ਅਗਵਾਈ ਦੇ ਵਿੱਚ ਤੇ ਬਾਦਲ ਲਾਣੇ ਵੱਲੋਂ ਪੂਰਾ ਵਿਰੋਧ ਕੀਤਾ ਜਾ ਰਿਹਾ ਆ ਤੇ ਬਾਦਲ ਦਲ ਦੇ ਜਿਹੜੇ ਲੀਡਰ ਆ ਉਹ ਸੁਖਵੀਰ ਸਿੰਘ ਬਾਦਲ ਨੇ ਜਿਹੜੇ ਚਾਪਲੂਸ ਛੱਡੇ ਹੋਏ ਆ ਡਾਕਟਰ ਦਲਜੀਤ ਸਿੰਘ ਚੀਮਾ ਵਰਗੇ ਭੁੰਦਰ ਵਰਗੇ ਮਹੇਸ਼ੰਦਰ ਸਿੰਘ ਗਨੀਵਾਦ ਵਰਗੇ ਅਤੇ ਹੋਰ ਉਹ ਬੜੇ ਤਰ੍ਹਾਂ ਦੀਆਂ ਜਿਹੜੀਆਂ ਟਿੱਪਣੀਆਂ ਆ ਉਹ ਨਵੇਂ ਅਕਾਲੀ ਦਲ ਉੱਤੇ ਕਰ ਰਹੀ ਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਹੁਣ ਇਹ ਗੱਲ ਆਖੀ ਏ ਕਿ ਜਿਹੜੇ-ਜਿਹੜੇ ਵੀ ਸ਼ਰੋਮਣੀਆਂ ਅਕਾਲੀ ਦਲ ਦਾ ਨਾਮ ਵਰਤਦੇ ਆ ਅਸੀਂ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕਰਾਵਾਂਗੇ ਕਹਿੰਦੇ ਆ ਕਿ ਕ੍ਰਿਮੀਨਲ ਕੇਸ ਕਰਾਂਗੇ ਜੇਕਰ ਇਹ ਗੱਲ ਆ ਤਾਂ ਫਿਰ ਸਭ ਤੋਂ ਪਹਿਲਾ ਜਿਹੜਾ ਕੇਸ ਆ ਉਹ ਸੁਖਵੀਰ ਸਿੰਘ ਬਾਦਲ ਉੱਤੇ ਹੀ ਹੋਣਾ ਚਾਹੀਦਾ ਆ ਡਾਕਟਰ ਦਰਜੀਤ ਸਿੰਘ ਟੀਮਾਂ ਦੇ ਉੱਤੇ ਹੀ ਹੋਣਾ ਚਾਹੀਦਾ ਆ ਜਿਨ੍ਹਾਂ ਨੇ ਸ਼ਰੋਮਣੀ ਅਕਾਲੀ ਦਲ ਦਾ ਨਾਮ ਰੋਲ ਕੇ ਰੱਖ ਦਿੱਤਾ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਖਾਲਸਾ ਪੰਥ ਦੀ ਮਹਾਨ ਜਥੇਬੰਦੀ ਸੀ ਜਿਹੜੀ ਸਾਡੇ ਧਰਮ ਦੇ ਵਿੱਚੋਂ ਉਪਜੀ ਸੀ ਸੰਘਰਸ਼ ਦੇ ਵਿੱਚੋਂ ਜਿਹਦਾ ਜਨਮ ਆ ਉਹ ਹੋਇਆ ਸੀ ਜਿਨ੍ਹਾਂ ਨੇ ਧਰਮ ਦੇ ਬੋਲਬਾਲੇ ਕਰਨੇ ਸੀ ਖਾਲਸਾ ਪੰਥ ਦੇ ਬੋਲਬਾਲੇ ਕਰਨੇ ਸੀ ਪੰਜਾਬ ਨੂੰ ਜਿਹੜਾ ਖੁਸ਼ਹਾਲ ਆ ਉਹ ਕਰਨਾ ਸੀ ਪੰਥ ਤੇ ਪੰਜਾਬ ਦੇ ਹੱਕਾਂ ਹਿੱਤਾਂ ਦੀ ਰਾਖੀ ਕਰਦੀ ਸੀ ਪਰ ਬਾਦਲ ਪਿਓ ਪੁੱਤ ਨੇ ਤਾਂ ਅਕਾਲੀ ਦਲ ਨੂੰ ਰੋਲ ਕੇ ਹੀ ਰੱਖ ਦਿੱਤਾ ਇਹਦੀ ਸ਼ਾਨ ਇਹਦੀ ਵਕਾਰ ਇਹਦਾ ਜਿਹੜਾ ਠੋਕੇ ਆ ਇਸ ਪਾਰਟੀ ਦੀ ਉਹ ਰੋਲ ਕੇ ਰੱਖ ਦਿੱਤੀ ਆ ਸੋ ਸਭ ਤੋਂ ਪਹਿਲਾ ਕੇਸ ਸੁਖਬੀਰ ਸਿੰਘ ਬਾਦਲ ਉੱਤੇ ਹੋਣਾ ਚਾਹੀਦਾ ਆ ਕਿ ਉਹ ਅਕਾਲੀ ਦਲ ਦਾ ਜਿਹੜਾ ਨਾਮ ਆ ਉਹ ਕਿਉਂ ਵਰਤ ਰਿਹਾ ਆ ਜਦਕਿ 1994 ਦੇ ਵਿੱਚ ਸਾਰੇ ਅਕਾਲੀ ਦਲਾਂ ਨੂੰ ਇਕੱਠੀਆਂ ਕਰਕੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋਂਦ ਵਿੱਚ ਲਿਆਂਦਾ ਗਿਆ ਸੀ ਜਿਹਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਬਣੇ ਪਰ ਉਸ ਸਮੇਂ ਵੀ ਪ੍ਰਕਾਸ਼ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋ ਕੇ ਅਕਾਲੀ ਦਲ ਦੇ ਨਾਮ ਦੇ ਉੱਤੇ ਆਪਣੀ ਵੱਖਰੀ ਜਿਹੜੀ ਪਾਰਟੀ ਆ ਉਹ ਬਣਾ ਲਈ ਸੀ ਦਿੱਲੀ ਵਾਲਿਆਂ ਨਾਲ ਸਾਂਝ ਪਾ ਲਈ ਭਾਜਪਾ ਨਾਲ ਸਾਂਝ ਪਾ ਲਈ ਪੰਥ ਵੱਲ ਪਿੱਠ ਕਰ ਲਈ ਪੰਜਾਬ ਵੱਲ ਪਿੱਠ ਕਰ ਲਈ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਜਿਹੜੀ ਉਹਨੇ ਪੇਠੇ ਆ ਉਹ ਕਰ ਲਈ ਸੀ ਸੋ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤਦਾ ਰਿਹਾ ਤੇ ਹੁਣ ਸੁਖਬੀਰ ਸਿੰਘ ਬਾਦਲ ਤੇ ਉਹਦੀ ਜਿਹੜੀ ਟੋਲੀ ਆ ਉਹ ਵਰਤ ਰਹੀ ਆ ਸਭ ਤੋਂ ਪਹਿਲਾਂ ਤਾਂ ਕਾਨੂੰਨੀ ਕਾਰਵਾਈ ਤੁਹਾਡੇ ਲੋਕਾਂ ਦੇ ਉੱਤੇ ਹੋਣੀ ਚਾਹੀਦੀ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਵਰਤ ਕੇ ਸਾਡੇ ਖਾਲਸਾ ਪੰਥ ਦੇ ਸਿਧਾਂਤਾਂ ਦਾ ਜਿਹੜਾ ਕਹਾਣਿਆ ਉਹ ਕੀਤਾ ਹੁਕਮਨਾਮਾ ਸਾਹਿਬ ਦੀਆਂ ਪਰੰਪਰਾਵਾਂ ਦਾ ਜਿਹੜਾ ਕਹਾਣਿਆ ਉਹ ਕੀਤਾ ਤੇ ਜਿਹੜਾ ਨਵਾਂ ਅਕਾਲੀ ਦਲ ਬਣਿਆ ਆ ਬੀਬੀ ਸਤਵੰਤ ਕੌਰ ਅਤੇ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਇਹ ਬਾਦਲ ਦਰ ਦੇ ਅਕਾਲੀ ਦਲ ਤੋਂ ਬਾਅਦ ਇਹ ਕੋਈ ਪਹਿਲਾ ਅਕਾਲੀ ਦਲ ਨਹੀਂ ਆ ਜਿਹੜਾ ਹੁਣ ਨਵਾਂ ਬਣ ਗਿਆ ਆ ਇਸ ਤੋਂ ਪਹਿਲਾਂ ਵੀ ਬਾਦਲ ਦਰ ਦੇ ਅਕਾਲੀ ਦਲ ਦੇ ਨਾਲ-ਨਾਲ ਕਈ ਅਕਾਲੀ ਦਲ ਜਿਹੜੇ ਆ ਉਹ ਚੱਲਦੇ ਆ ਰਹੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਤਾਂ ਬਾਦਲ ਦਲ ਤੋਂ ਵੀ ਪਹਿਲਾਂ ਦਾ ਚੱਲਦਾ ਆ ਰਿਹਾ ਆ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ 1920 ਸ਼੍ਰੋਮਣੀ ਅਕਾਲੀ ਦਲ ਸੁਤੰਤਰ ਇਸੇ ਤਰ੍ਹਾਂ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਨੇ ਵੀ ਪਿੱਛੇ ਜੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਨਾਂ ਦੇ ਉੱਤੇ ਜਿਹੜੀ ਪਾਰਟੀ ਉਹ ਬਣਾਈ ਭਾਈ ਮੋਹਕਮ ਸਿੰਘ ਵੱਲੋਂ ਅਤੇ ਭਾਈ ਗੁਰਦੀਪ ਸਿੰਘ ਬਠਿੰਡਾ ਵੱਲੋਂ ਯੂਨਾਈਟਿਡ ਅਕਾਲੀ ਦਲ ਚੱਲਦਾ ਰਿਹਾ ਆ ਤੇ ਸ਼੍ਰੋਮਣੀ ਅਕਾਲੀ ਦਲ ਕਿਰਤੀ ਦੇ ਨਾਂ ਦੇ ਉੱਤੇ ਵੀ ਇੱਕ ਜਿਹਦੀ ਪਾਰਟੀ ਆ ਉਹ ਚੱਲਦੀ ਰਹੀ ਆ ਤੇ ਹੁਣ ਵੀ ਇਸ ਅਕਾਲੀ ਦਲ ਦੇ ਨਾਂ ਦੇ ਉੱਤੇ ਕਈ ਜਿਹੜੀਆਂ ਜਥੇਬੰਦੀਆਂ ਆ ਉਹ ਚੱਲ ਰਹੀਆਂ ਜਿਹੜੀ ਗੱਲ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਕਿ ਬਾਦਲ ਕਿਆ ਨੇ ਅਕਾਲੀ ਦਲ ਨੂੰ ਆਪਣੇ ਨਿੱਜੀ ਤਗੀਰ ਬਣਾ ਲਿਆ ਹੋਇਆ ਆ ਤੇ ਡਾਕਟਰ ਦਰਜੀਤ ਸਿੰਘ ਚੀਮਾ ਦੀਆਂ ਗੱਲਾਂ ਤੋਂ ਉਹੀ ਕੁਝ ਸਾਫ਼ ਝਲਕਦਾ ਪਿਆ ਆ ਕਿ ਤੁਸੀਂ ਡਾਕਟਰ ਦਰਜੀਤ ਸਿੰਘ ਚੀਮਾ ਸਾਹਿਬ ਜਵਾਬ ਦਿਓ ਸੁਖਵੀਰ ਸਿੰਘ ਜਵਾਬ ਦੇ ਕੀ ਇਹ ਜਿਹੜਾ ਅਕਾਲੀ ਦਲ ਆ ਲਿਆ ਜੋ ਕੁਝ ਡਾਕਟਰ ਦਰਜੀਤ ਸਿੰਘ ਟੀਮਾ ਕਹਿ ਰਿਹਾ ਅਕਾਲੀ ਦਲ ਬਾਰੇ ਤੂੰ ਦੱਸ ਕਿ ਇਹ ਜਿਹੜਾ ਅਕਾਲੀ ਦਲ ਆ ਲਿਆ ਕਿ ਇਹ ਤੇਰੇ ਬਾਪ ਦੀ ਨਿੱਜੀ ਜ਼ਗੀਰ ਆ ਇਹ ਖਾਲਸਾ ਪੰਥ ਦੀ ਜਥੇਬੰਦੀ ਆ ਸ਼ਰੋਮਣੀ ਅਕਾਲੀ ਦਲ ਅਮਲ ਸਰ ਤੇ ਜਿੱਥੋਂ ਤੱਕ ਅਕਾਲੀ ਦਲ ਦੀ ਗੱਲ ਆ ਨਾ ਇਹ ਬੜੀਆਂ ਕੁਰਬਾਨੀਆਂ ਕਰਕੇ ਹੋਂਦ ਦੇ ਵਿੱਚ ਸਿੱਖਾਂ ਨੇ ਇਹ ਜਿਹਦੀ ਜਥੇਬੰਦੀ ਆ ਉਹ ਲਿਆਂਦੀ ਸੀ ਤੇ ਵੈਸੇ ਤਾਂ ਹਰ ਸਿੱਖ ਹੀ ਜਿਹੜਾ ਆ ਉਹ ਅਕਾਲੀ ਆ ਜਿਹਦਾ ਅਕਾਲ ਪੁਰਖ ਵਾਹਿਗੁਰੂ ਨੂੰ ਤੇ ਹੁੰਦਾ ਆ ਜਿਹੜਾ ਸਿੱਖੀ ਦਾ ਧਾਰਨੀ ਆ ਗੁਰਮਤਿ ਸਿਧਾਂਤਾਂ ਦਾ ਜਿਹੜਾ ਧਾਰਨੀ ਆ ਉਹ ਹਰ ਸਿੱਖੀ ਜਿਹੜਾ ਆ ਉਹ ਅਕਾਲੀ ਆ ਪਰ ਬਾਦਲ ਗਿਆਨ ਨੂੰ ਲੱਗਦਾ ਆ ਕਿ ਸਿਰਫ ਵੋਟਾਂ ਲੜਨ ਵਾਲੇ ਹੀ ਅਕਾਲੀ ਹੁੰਦੇ ਆ ਬਾਦਲ ਗਿਆਨ ਨੂੰ ਤਾਂ ਇੰਜ ਲੱਗਦਾ ਆ ਕਿ ਜਿਨ੍ਹਾਂ ਨੇ ਸਿਰਸੇ ਵਾਲੇ ਨੂੰ ਬਲਾਤਕਾਰ ਹੀ ਡੇੜਾ ਸਿਰਸਾ ਮੁਖੀ ਨੂੰ ਬਾਪ ਬਣਾਇਆ ਹੁੰਦਾ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹੀ ਅਕਾਲੀ ਆ ਸੋ ਸਭ ਤੋਂ ਵੱਧ ਸ਼ਰਮਣੀ ਅਕਾਲੀ ਦਲ ਦਾ ਜਿਹੜਾ ਕਹਾਣਿਆ ਉਹ ਬਾਦਲ ਗਿਆਨੇ ਕੀਤਾ ਆ ਹੁਣ ਡਾਕਟਰ ਦਰਜੀਤ ਸਿੰਘ ਟੀਮਾ ਇਹ ਵੀ ਗੱਲ ਕਹਿ ਰਿਹਾ ਕਹਿੰਦਾ ਕਿ ਜਿਹੜੀ ਭਰਤੀ ਕੀਤੀ ਏ ਸੁਖਵੀਰ ਸਿੰਘ ਬਾਦਲ ਨੇ ਜਾਂ ਬਾਦਲਕਿਆਂ ਵਾਲੀ ਆਕਾਲੀ ਦਲ ਨੇ ਉਹ ਕਹਿੰਦਾ ਕਿ ਇਹ ਸੰਵਿਧਾਨ ਅਨੁਸਾਰ ਕੀਤੀ ਏ ਤੇ ਚੀਮਾ ਕਹਿੰਦਾ ਜੋ ਕੁਝ ਕਰਦੇ ਆਂ ਅਸੀਂ ਪਾਰਟੀ ਦੇ ਸੰਵਿਧਾਨ ਅਨੁਸਾਰ ਕਰਦੇ ਆਂ ਚੀਮਾ ਸਾਹਿਬ ਪਹਿਲਾਂ ਤਾਂ ਤੁਹਾਡੀ ਜਿਹੜੀ ਪਾਰਟੀ ਨੇ ਦੋ ਦੋ ਸੰਵਿਧਾਨ ਬਣਾਏ ਹੋਏ ਆ ਤੁਹਾਡੇ ਉੱਤੇ ਅਦਾਲਤ ਵਿੱਚ ਜਿਹੜਾ ਕੇਸ ਆ ਉਹ ਵੀ ਚੱਲਦਾ ਆ ਤੇ ਜੇ ਤੁਸੀਂ ਪਾਰਟੀ ਦੇ ਸੰਵਿਧਾਨ ਦੀ ਹੀ ਗੱਲ ਕਰਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਮਤਸਰ ਜਾਂ ਸ਼੍ਰੋਮਣੀ ਅਕਾਲੀ ਦਲ ਜਿਹਦਾ ਜਿਹਦਾ ਤੁਸੀਂ ਕਹਿੰਦੇ ਹੋ ਕਿ ਸਾਡੀ ਨਿੱਜੀ ਜ਼ਗੀਰ ਆ ਜੇ ਤੁਸੀਂ ਉਹਦੀ ਗੱਲ ਕਰਦੇ ਹੋ ਅਕਾਲੀ ਦਲ ਦੀ ਤਾਂ ਫਿਰ ਦੱਸੋ ਕੀ ਤੁਹਾਡੇ ਸੰਵਿਧਾਨ ਦੇ ਵਿੱਚ ਇਹ ਲਿਖਿਆ ਹੋਇਆ ਆ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਇਨਸਾਫ ਮੰਗੇ ਉਹਨਾਂ ਸਿੱਖਾਂ ਨੂੰ ਚੁਣ-ਚਣ ਕੇ ਜਿਹੜੀਆਂ ਗੋਲੀਆਂ ਆ ਉਹ ਮਾਰੀਆਂ ਜਾਣ ਬਰਗਾੜੀ ਦੇ ਵਿੱਚ ਬਾਈਬਲ ਕਲਾਂ ਦੇ ਵਿੱਚ ਕੋਟਕਪੂਰਾ ਦੇ ਵਿੱਚ ਜਿਹੜਾ ਤੁਸੀਂ ਕੀ ਕੀਤਾ ਕੀ ਤੁਹਾਡਾ ਅਖੌਤੀਆ ਅਕਾਲੀ ਦਲ ਦਾ ਸੰਵਿਧਾਨ ਇਹ ਕਹਿੰਦਾ ਆ ਕਿ ਬਲਾਤਕਾਰੀ ਗੁਰਮੀਤ ਰਾਮ ਰਹੀਮ ਨੂੰ ਕਾਤਲ ਨੂੰ ਪੰਥ ਦੋਖੀ ਨੂੰ ਸਿਰੀ ਆਕਾਦ ਤੱਕ ਸਾਬ ਤੋਂ ਜਿਹੜੀ ਆ ਉਹ ਜਥੇਦਾਰਾਂ ਦੇ ਕੋਲੋਂ ਧੱਕੇ ਨਾਲ ਜਿਹੜੀ ਮਾਫੀ ਆ ਉਹ ਦਿਵਾ ਦਿੱਤੀ ਜਾਵੇ ਕੀ ਤੁਹਾਡੀ ਪਾਰਟੀ ਦਾ ਸੰਵਿਧਾਨ ਇਹ ਕਹਿੰਦਾ ਆ ਕਿ ਜਿੰਨਾ ਬੁੱਚੇ ਦੇ ਪੁਲਿਸ ਅਫਸਰਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਝੂਠੇ ਪੁਲਿਸ ਮੁਕਾਬਲੇ ਬਣਾਏ ਕਿ ਉਹਨਾਂ ਨੂੰ ਜਿਹੜੀਆਂ ਤਰੱਕੀਆਂ ਦਿੱਤੀਆਂ ਜਾਣ ਕਿ ਸੁਮੇਧ ਸੈਣੀ ਵਰਗੇ ਬੁੱਚਰਾਂ ਨੂੰ ਤੁਸੀਂ ਪੰਜਾਬ ਪੁਲਿਸ ਦਾ ਮੁਖੀ ਨਹੀਂ ਬਣਾਇਆ ਕਿ ਆ ਜਿਹੜਾ ਸੀ ਇਜ਼ਹਾਰ ਆ আলম ਜਿਨੇ ਆਲਮ ਸੈਨਾ ਬਣਾਈ ਸੀ ਕੈਟ ਸੈਨਾ ਕੀ ਤੁਸੀਂ ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਸੀਨੀਅਰ ਉਮੀਦਵਾਰ ਪ੍ਰਧਾਨ ਨਹੀਂ ਸੀ ਬਣਾਇਆ ਸੋ ਇਹ ਇਹ ਆ ਤੁਹਾਡੀ ਪਾਰਟੀ ਦਾ ਜਿਹੜਾ ਆ ਉਹ ਸੰਵਿਧਾਨ ਆ ਦੂਜੀ ਤੁਸੀਂ ਗੱਲ ਕਰਦੇ ਹੋ ਤੁਸੀਂ ਕਹਿੰਦੇ ਹੋ ਕਿ ਜੋ ਕੁਝ ਵੀ ਅਸੀਂ ਕਰਦੇ ਹਾਂ ਪਾਰਟੀ ਦੇ ਸੰਵਿਧਾਨ ਅਨੁਸਾਰ ਹੀ ਕਰਦੇ ਹਾਂ ਤੁਸੀਂ ਇਹੀ ਗੱਲ ਕਹਿੰਦੇ ਪਿਆ ਨਾ ਕਿ ਜੋ ਕੁਝ ਤੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਹਕਮਨਾਮੇ ਸਾਹਿਬ ਦੀਆਂ ਪਰੰਪਰਾਵਾਂ ਦਾ ਜਿਹੜਾ ਕਹਾਣ ਕੀਤਾ ਤੁਸੀਂ ਬਾਦਲ ਗਿਆ ਨੂੰ ਸੁਖਵੀਰ ਬਾਦਲ ਦੀ ਕੋਠੀ ਚੰਡੀਗੜ੍ਹ ਵਿੱਚ ਸੱਦ ਕੇ ਬਾਦਲ ਗਿਆ ਨੇ ਆ ਜਥੇਦਾਰ ਸਹਿਬਾਨਾਂ ਨੂੰ ਉਥੇ ਚੰਡੀਗੜ੍ਹ ਕੋਠੀ ਦੇ ਵਿੱਚ ਸੱਦ ਕੇ ਜੋ ਕੁਝ ਉਹਨਾਂ ਦੇ ਕੋਲੋਂ ਕਰਵਾਇਆ ਪੰਥ ਦਾ ਘਾਨ ਕਿ ਤੁਹਾਡੀ ਪਾਰਟੀ ਦਾ ਜਿਹੜਾ ਸੰਵਿਧਾਨ ਆ ਉਹ ਇਹ ਕਹਿੰਦਾ ਆ ਇਹ ਖਾਲਸਾ ਪੰਥ ਤੁਹਾਡੇ ਕੋਲੋਂ ਜਵਾਬ ਮੰਗਦਾ ਆ ਤੁਸੀਂ ਕਹਿੰਦੇ ਹੋ ਕਿ ਜਿਹੜੀ ਤੁਸੀਂ 27 ਲੱਖ ਦੀ ਜਿਹੜੀ ਭਗਤੀ ਕੀਤੀ ਉਹ ਸੰਵਿਧਾਨ ਅਨੁਸਾਰ ਕੀਤੀ ਏ ਤੇ ਚੀਮਾ ਕਹਿ ਰਿਹਾ ਕਿ ਹਰੇਕ ਦੇ ਕੋਲੋਂ ਅਸੀਂ ਜਿਹੜੇ 10 ਰੁਪਏ ਲਏ ਆ ਤੇ 10 ਰੁਪਏ ਲੈ ਕੇ ਤਾਂ ਤੁਸੀਂ ਭਾਵੇਂ 10 ਦੀ ਗੱਲ ਕਰਦੇ ਹੋ ਤੁਸੀਂ ਤਾਂ ਲੱਖ ਵੀ ਲੈ ਸਕਦੇ ਹੋ 100 ਵੀ ਲੈ ਸਕਦੇ ਹੋ ਹਜ਼ਾਰ ਵੀ ਲੈ ਸਕਦੇ ਹੋ ਕਰੋੜਾਂ ਰੁਪਏ ਲੈ ਕੇ ਤੁਸੀਂ ਜਿੰਨੂੰ ਮਰਜ਼ੀ ਅਕਾਲੀ ਦਲ ਦੇ ਵਿੱਚ ਲਿਆ ਸਕਦੇ ਹੋ ਤੁਹਾਡਾ ਵਸ ਚੱਲੇ ਤੇ ਤੁਸੀਂ ਆ ਜਿਹੜਾ ਗੁਰਮੀਤ ਰਾਮ ਰਹੀਮ ਆ ਤੁਸੀਂ ਉਹਨੂੰ ਵੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਆ ਉਹ ਬਣਾ ਸਕਦੇ ਹੋ ਤੁਸੀਂ ਹਮਾਇਤ ਲੈਂਦੇ ਵੀ ਰਹੇ ਹੋ ਉਹਨੂੰ ਹਮਾਇਤ ਜਿਹੜਾ ਆ ਉਹ ਦਿੰਦੇ ਵੀ ਰਹੇ ਹੋ ਤੁਹਾਡਾ ਜਿਹੜਾ ਵਸ ਚੱਲੇ ਤੇ ਤੁਸੀਂ ਸਮੇਤ ਸੈਣੀ ਨੂੰ ਦੁਬਾਰਾ ਫਿਰ ਅਕਾਲੀ ਦਲ ਦੇ ਵਿੱਚ ਜਿਹੜਾ ਲਿਆ ਸਕਦੇ ਹੋ ਹਜ਼ਾਰ ਆਲਮ ਨੂੰ ਵੀ ਤਾਂ ਤੁਸੀਂ ਲਿਆਂਦਾ ਹੀ ਸੀ ਤੁਹਾਡਾ ਵਾਸ ਚੱਲੇ ਤੇ ਜਿੰਨੇ ਵੀ ਆ ਰਾਧਾ ਸਵਾਮੀਆ ਜਾਂ ਹੋਰ ਪੰਥ ਦੋਖੀ ਆ ਇਹਨਾਂ ਸਾਰਿਆਂ ਨੂੰ ਤੁਸੀਂ ਅਕਾਲੀ ਦਰਬ ਦੇ ਵਿੱਚ ਜਿਹੜਾ ਲਿਆ ਸਕਦੇ ਹੋ ਤੁਸੀਂ 10-10 ਰੁਪਏ ਦੀ ਜਿਹੜੀ ਗੱਲ ਆ ਉਹ ਕਰਦੇ ਪਏ ਹੋ ਜੇਕਰ 10 ਰੁਪਏ ਦੀ ਹੀ ਗੱਲ ਹੁੰਦੀ ਨਾ ਤੇ ਇਹ ਗੁਰੂ ਦਾ ਦਸਵੰਦ ਅਨੁਸਾਰ ਪਾਰਟੀ ਬਹੁਤ ਕੁਝ ਜਿਹੜਾ ਆ ਉਹ ਕਰ ਸਕਦੀ ਸੀ ਪਰ ਤੁਸੀਂ ਕਹਿੰਦੇ ਹੋ ਕਿ 10-10 ਰੁਪਏ ਲੈ ਕੇ ਅਸੀਂ 27 ਲੱਖ ਦੀ ਜਿਹੜੀ ਭਰਤੀ ਕੀਤੀ ਪਹਿਲਾਂ ਇਹ ਦੱਸੋ ਜਿਹੜੇ 27 ਲੱਖ ਰੁਪਏ ਤੁਸੀਂ 27 ਲੱਖ ਵਾਲਿਆਂ ਦੀ ਭਰਤੀ ਕੀਤੀ 10-10 ਰੁਪਏ ਜਿੰਨਾਂ ਤੋਂ ਤੁਸੀਂ ਲਏ ਆ ਕਿ ਉਹ ਸਾਰੇ ਤੁਹਾਡੀਆਂ ਕਰਤੂਤਾਂ ਅਨਸਾਰ ਸਹਿਮਤ ਆ ਤੁਸੀਂ ਤਾਂ ਜਿਹੜੀ ਭਰਤੀ ਕੀਤੀ ਏ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋਗੇ ਕੀਤੀ ਏ ਨਾ ਤਾਂ ਇਹ ਜਿਹੜੀ ਭਰਤੀ ਏ ਪੰਜ ਮੈਂਬਰੀ ਕਮੇਟੀ ਨੇ ਕੀਤੀ ਸੀ ਅਤੇ ਨਾ ਹੀ ਤੁਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਨਿਗਰਾਨੀ ਹੇਠ ਭਰਤੀ ਕੀਤੀ ਏ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਤੁਸੀਂ ਜਿਹੜਾ ਆ ਉਹ ਮੰਨਿਆ ਹੀ ਨਹੀਂ ਤੇ ਤੁਹਾਡੀ ਭਰਤੀ ਨੂੰ ਜਾਂ ਤੁਹਾਡੇ ਪ੍ਰਧਾਨ ਨੂੰ ਜਿਹੜਾ ਕਿਵੇਂ ਮੰਨਿਆ ਜਾਵੇ ਅਸਲ ਵਿੱਚ ਤੁਸੀਂ ਭਰਤੀ ਭਗੌੜੇ ਹੋਗੇ ਕੀਤੀ ਸੀ ਤਾਂ ਕਿਉਂਕਿ ਭਰਤੀ ਤੋਂ ਬਾਅਦ ਜਿਹੜਾ ਆ ਪ੍ਰਕਿਰਿਆ ਅਨਸਾਰ ਪ੍ਰਧਾਨ ਚੁਣਿਆ ਜਾਣਾ ਸੀ ਪਰ ਤੁਹਾਨੂੰ ਸਾਰਿਆਂ ਨੂੰ ਏ ਨਹੀਂ ਸੀ ਮਨਜ਼ੂਰ ਕਿ ਸੁਖਬੀਰ ਬਾਦਲ ਪ੍ਰਧਾਨਗੀ ਤੋਂ ਲੱਥੇ ਤੇ ਸੁਖਬੀਰ ਨੂੰ ਵੀ ਪ੍ਰਧਾਨਗੀ ਦੀ ਬੜੀ ਲਾਲਸਾ ਸੀ ਤੁਸੀਂ ਆਪੇ ਹੀ ਭਰਤੀ ਕਰ ਲਈ ਤੇ ਆਪੇ ਹੀ ਦੁਬਾਰਾ ਸੁਖਬੀਰ ਬਾਦਲ ਨੂੰ ਜਿਹੜਾ ਪ੍ਰਧਾਨ ਆ ਉਹ ਚੁਣਦਿਆ ਸੋ ਇਹ ਆ ਚੀਮਾ ਸਾਹਿਬ ਤੁਹਾਡੀ ਸਾਰਿਆਂ ਦੀ ਜਿਹੜੀ ਕਰਤੂਤਿਆ ਤੇ ਚੀਮਾ ਸਾਹਿਬ ਤੁਸੀਂ ਉਹੀ ਹੋ ਨਾ ਜਿਹੜੇ ਆਪਣੀ ਸਰਕਾਰ ਦੇ ਵਿੱਚ ਇੱਕ ਗਾਇਕ ਦੀਆਂ ਕੈਸਟਾਂ ਰਿਲੀਜ਼ ਕਰਦੇ ਫਿਰਦੇ ਸੀ ਤੁਸੀਂ ਦੱਸਿਓ ਕਿ ਇਸ ਤਰ੍ਹਾਂ ਦੇ ਅਕਲ ਨਹੀਂ ਹੁੰਦੇ ਆ ਉਹ ਕੈਸਟਰ ਦਾ ਨਾਮ ਕੀ ਸੀ ਭਾਵੇਂ ਫੂਕਰੀ ਨਾਲ ਤੁਹਾਨੂੰ ਸ਼ਰਮ ਹੋਣੀ ਚਾਹੀਦੀ ਏ ਗੁਰੂ ਕੀ ਬਾਣੀ ਤਾਂ ਆਖਦੀ ਹੈ ਸੋ ਕਿਉ ਮੰਦਾ ਆਖੀ ਆ ਜਿੱਤ ਜਮੈ ਰਾਜਾਨ ਪਰ ਤੁਸੀਂ ਇਸਤਰੀ ਦਾ ਕਿਸ ਤਰ੍ਹਾਂ ਦਾ ਜਿਹੜਾ ਸਰੂਪ ਆ ਸਮਾਜ ਦੇ ਸਾਹਮਣੇ ਜਿਹੜਾ ਆ ਉਹ ਪੇਸ਼ ਕਰਦੇ ਪਏ ਸੀ ਆਪਣੀ ਸਰਕਾਰ ਦੇ ਵਿੱਚ ਤੁਸੀਂ ਉਹੀ ਹੋ ਨਾ ਜਿਹੜੇ ਉਹ ਪ੍ਰਿੰਕਾ ਚੋਪੜਾ ਨੂੰ ਲਿਆ ਕੇ ਤੇ ਨਵੰਬਰ 1984 ਦੇ ਦਿਨਾਂ ਦੇ ਵਿੱਚ ਜਿਨ੍ਹਾਂ ਦਿਨਾਂ ਦੇ ਵਿੱਚ ਨਵੰਬਰ 1984 ਦੇ ਕਤਲੇਆਮ ਨੂੰ ਨਸਲ ਕੁਸ਼ੀ ਨੂੰ ਯਾਦ ਕਰਦੀ ਹੈ ਸਿੱਖ ਕੌਮ ਤੇ ਤੁਸੀਂ ਪ੍ਰਿੰਕਾ ਚੋਪੜਾ ਨੂੰ ਤੇ ਸ਼ਾਹਰੂਖ ਖਾਨ ਨੂੰ ਲਿਆ ਕੇ ਤੇ ਥੁਮਕੇ ਲਵਾਉਂਦੇ ਫਿਰਦੇ ਸੀ ਸੋ ਲੱਖ ਲਾਹਣ ਤੇ ਆ ਤੁਹਾਡੇ ਦੇ ਉੱਤੇ ਤੁਸੀਂ ਇਹ ਗੱਲ ਕਰਦੇ ਪਏ ਹੋ ਕਿ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਆ ਉਹ ਰਚੀਆਂ ਜਾ ਰਹੀਆਂ ਆ ਅਕਾਲੀ ਦਲ ਦੀ ਸ਼ਕਤੀ ਨੂੰ ਕਮਜ਼ੋਰ ਕੀਤਾ ਜਾ ਰਿਹਾ ਅਕਾਲੀ ਦਲ ਦੀ ਸ਼ਕਤੀ ਨੂੰ ਕਮਜ਼ੋਰ ਕੋਈ ਹੋਰ ਨਹੀਂ ਕਰ ਰਿਹਾ ਇਹ ਬਾਦਲ ਢੁੰਡਲੀ ਨਹੀਂ ਅਕਾਲੀ ਦਲ ਨੂੰ ਜਿਹੜਾ ਕਮਜ਼ੋਰ ਰਿਹਾ ਉਹ ਕੀਤਾ ਹੋਇਆ ਆ ਜਿਸ ਤਰੀਕੇ ਦੇ ਨਾਲ ਤੁਸੀਂ ਪਿਛਲੇ ਸਮੇਂ ਦੇ ਵਿੱਚ ਪੰਥ ਦੇ ਸਿਧਾਂਤਾਂ ਦਾ ਗਾਣ ਕੀਤਾ ਆ ਆ ਹੁਣ ਤੁਹਾਨੂੰ ਬੰਦੀ ਸਿੰਘ ਵੀ ਯਾਦ ਆਏ ਆ ਪਰ ਆਪਣੀ ਸਰਕਾਰ ਦੇ ਵਿੱਚ ਤੁਸੀਂ ਬੰਦੀ ਸਿੰਘਾਂ ਦੇ ਨਾਲ ਕਿਸ ਤਰ੍ਹਾਂ ਦਾ ਜਿਹੜਾ ਵਿਹਾਰ ਕਰਦੇ ਸੀ ਉਹ ਸਾਰਿਆਂ ਨੂੰ ਪਤਾ ਆ ਗੱਲਾਂ ਲੁਕੀਆਂ ਛਿਪੀਆਂ ਨਹੀਂ ਆ ਤੁਹਾਡੀਆਂ ਜਿਹੜੀਆਂ ਵੀਡੀਓ ਤੁਹਾਡੇ ਜਿਹੜੇ ਬਿਆਨ ਆ ਉਹ ਸਾਰਿਆਂ ਦੇ ਸਾਹਮਣੇ ਆ ਜਦੋਂ ਭਾਈ ਗੁਰਬਖਸ਼ ਸਿੰਘ ਜੀ ਖਾਲਸਾ ਜਾਂ ਵਾਪਸ ਹੁਲਦ ਸਿੰਘ ਜੀ ਖਾਲਸਾ ਬੰਦੀ ਸਿੰਘਾਂ ਦੀ ਰਿਹਾਈ ਲਈ ਭੋਖਰਤਾ ਦੇ ਬੈਠੇ ਤੇ ਤੁਸੀਂ ਕਿੰਨਾ ਘਟੀਆ ਵਿਹਾਰ ਉਹਨਾਂ ਸਿੰਘਾਂ ਦੇ ਨਾਲ ਕੀਤਾ ਸੀ ਜਥੇਦਾਰ ਭਾਈ ਦਗਤਾਰ ਸਿੰਘ ਹਵਾਰਾ ਨੂੰ ਤੁਸੀਂ ਕਦੇ ਮਿਲਣ ਨਹੀਂ ਗਏ ਤੁਸੀਂ ਉਹਨਾਂ ਨੂੰ ਕਾਤਲ ਆਖਦੇ ਰਹੇ ਹੋ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੋਣਾ ਨੂੰ ਤੁਸੀਂ ਅਤਵਾਦੀ ਆਕ ਦੇ ਰਹੇ ਹੋ ਤੁਸੀਂ ਜਦੋਂ ਆਪ ਸਰਕਾਰਾਂ ਹੰਡਾਈਆਂ ਭਾਜਪਾ ਦੇ ਨਾਲ ਮਿਲ ਕੇ ਆਰਐਸਐਸ ਦੇ ਨਾਲ ਮਿਲ ਕੇ ਮੋਦੀ ਦੇ ਨਾਲ ਮਿਲ ਕੇ ਰਾਜਨਾਥ ਦੇ ਨਾਲ ਮਿਲ ਕੇ ਅਟਲ ਬਿਹਾਰੀ ਵਾਜਪਾਈ ਦੇ ਨਾਲ ਮਿਲ ਕੇ ਤੁਸੀਂ ਦੇਖੋ ਕਿ ਕਿੰਨੇ ਤੁਸੀਂ નિર્ਦੋਸ਼ ਸਿੱਖਾਂ ਨੂੰ ਫੜ ਫੜ ਕੇ ਤੇ ਬੰਦੀ ਜਿਹਾ ਬਣਾ ਦਿੱਤਾ ਤੁਸੀਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਵੀ ਜਿਹੜਾ ਇਨਸਾਫ ਹੀ ਨਹੀਂ ਦੇ ਸਕੇ ਕਿ ਤੁਹਾਡੀ ਪਾਰਟੀ ਦਾ ਸੰਵਿਧਾਨ ਇਹ ਕਹਿੰਦਾ ਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਬੇਅਦਬੀ ਦੇ ਦੋਸ਼ੀਆਂ ਨੂੰ ਜਿਹੜਾ ਆ ਉਹ ਬਚਾਇਆ ਜਾਵੇ ਤੁਸੀਂ ਬਚਾਇਆ ਨਾ ਬਦਾਤਕਾਰੀ ਸਿਰਸੇਵਾਲੇ ਨੂੰ ਹਨੀਪ੍ਰੀਤ ਨੂੰ ਬਚਾਉਣ ਵਾਲੇ ਤੁਸੀਂ ਹੋ ਨਾ ਆ ਸਾਰੀਆਂ ਗੱਲਾਂ ਸਾਹਮਣੇ ਆ ਚੁੱਕੀਆਂ ਹੋਈਆਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਬੇਅਦਬੀ ਆ ਉਹ ਹੋਈ ਸੀ ਕਿੱਥੋਂ ਪਾਵਨ ਸਰੂਪ ਚੋਰੀ ਹੋਇਆ ਕਿਵੇਂ ਪਾਵਨ ਸਰੂਪ ਦੀ ਬੇਅਦਬੀ ਕੀਤੀ ਗਈ ਪਰ ਤੁਸੀਂ ਅੱਖਾਂ ਜਿਹੜੀਆਂ ਆ ਉਹ ਮੀਟੀਆਂ ਰੱਖੀਆਂ ਇਸੇ ਕਰਕੇ ਅੱਜ ਤੁਹਾਡੇ ਜਿਹੜੇ ਹਾਲਾਤ ਆ ਉਹ ਇਸ ਤਰ੍ਹਾਂ ਦੇ ਜਿਹੜੇ ਆ ਉਹ ਹੋ ਚੁੱਕੇ ਹੋਏ ਆ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਉਹ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਂ ਦੀ ਜਥੇਬੰਦੀ ਦੀ ਅਗਵਾਈ ਜਿਹੜੀ ਆ ਉਹ ਕਰਦੇ ਪਏ ਆ ਅਸਲ ਵਿੱਚ ਉਹੀ ਅਕਾਲੀ ਦਲ ਸੀ ਜਿਹਨੂੰ ਤੁਸੀਂ ਹਮੇਸ਼ਾ ਜਿਹੜਾ ਆ ਉਹ ਨੁਕਰੇ ਲਾਈ ਰੱਖਿਆ ਤੇ ਅੱਜ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਂਗ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਬੀਬੀ ਸਤਵੰਤ ਕੌਰ ਨੂੰ ਅਤੇ ਉਹਨਾਂ ਦੇ ਜਿਹੜਾ ਨਵਾਂ ਅਕਾਲੀ ਦਲ ਹੋਂਦ ਵਿੱਚ ਆਇਆ ਤੁਸੀਂ ਉਹਨਾਂ ਨੂੰ ਵੀ ਜਿਹੜਾ ਆ ਉਹ ਨੁਕਰੇ ਲਾ ਕੇ ਰੱਖਣਾ ਚਾਹੁੰਦੇ ਹੋ ਤੁਹਾਨੂੰ ਲੱਗਦਾ ਆ ਕਿ ਸੁਖਬੀਰ ਬਾਦਲ ਹੀ ਬੜਾ ਮਹਾਨ ਆ ਤੇ ਬਾਕੀ ਦੇ ਸਾਰੇ ਐਵੇਂ ਹੀ ਆ ਤੁਹਾਡੀ ਛਾਂ ਦੇ ਵਿੱਚ ਜਿਹੜਾ ਆ ਜਾਵੇ ਉਹ ਦੁੱਧ ਤੋਤਾ ਹੋ ਜਾਂਦਾ ਆ ਔਰ ਜਿਹੜਾ ਤੁਹਾਡੇ ਤੋਂ ਬਾਗੀ ਹੋ ਕੇ ਚੱਲੇ ਜਿਹੜਾ ਗੁਰਮਤ ਅਨਸਾਰ ਸਿਧਾਂਤਾਂ ਅਨਸਾਰ ਪਹਿਰਾ ਦੇਵੇ ਉਹ ਫਿਰ ਬਾਦਲ ਗਿਆ ਨੂੰ ਬੜਾ ਜਿਹੜਾ ਆ ਉਹ ਰੜਕਦਾ ਜਾਂ ਤੇ ਇਸੇ ਤਰੀਕੇ ਦੇ ਨਾਲ ਆ ਹੁਣ ਚੀਮਾ ਜਿਹੜਾ ਆ ਲਗਾਤਾਰ ਜਿਹੜਾ ਆ ਚੀਕਾ ਮਾਰਦਾ ਪਿਆ ਤੁਸੀਂ ਕਹਿੰਦੇ ਪਈਓ ਕਿ ਅਸੀਂ ਕ੍ਰਿਮੀਨਲ ਕੇਸ ਕਰਾਂਗੇ ਕੁਝ ਖਬਰਾਂ ਵਾਲੇ ਤੇ ਇਹ ਵੀ ਚਲਾ ਰਹੇ ਆ ਕਿ 420 ਦਾ ਜਿਹੜਾ ਕੇਸ ਆ ਉਹ ਕਰਾਂਗੇ ਜਿਹਦਾ ਕੇਸ ਕਰਨ ਦਾ ਤੁਸੀਂ ਉਹਨਾਂ ਉੱਤੇ ਕਰ ਲਵੋ ਕੋਈ ਗੱਲ ਨਹੀਂ ਉਹ ਜਵਾਬ ਦੇ ਦੇਣਗੇ ਤੇ ਨਾਲੇ ਤੁਹਾਡੇ ਤੋਂ ਵੀ ਜਿਹੜਾ ਜਵਾਬ ਹੈ ਉਹ ਮੰਗਿਆ ਜਾਏਗਾ ਹਾਲੇ ਤੱਕ ਤਾਂ ਤੁਹਾਡੇ ਤੋਂ ਖੋਦ ਤੋਂ ਜਵਾਬ ਨਹੀਂ ਦਿੱਤਾ ਜਾ ਰਿਹਾ ਜਿਹੜੇ ਤੁਸੀਂ ਦੋ ਦੋ ਜਿਹੜੇ ਸੰਵਿਧਾਨ ਆ ਉਹ ਬਣਾਏ ਹੋਏ ਸੀ ਤੁਸੀਂ ਆਪਣਾ ਜਿਹੜਾ ਜਵਾਬ ਦੇਣ ਦੀ ਆ ਜਿਹੜੀਆਂ ਤਿਆਰੀਆਂ ਆ ਉਹ ਕਰੋ ਤੇ ਬਾਕੀ ਚੀਮਾ ਸਾਹਿਬ ਤੁਸੀਂ ਬਹੁਤ ਅੱਤ ਚੁੱਕੀ ਹੋਈ ਸੀ ਤੁਹਾਡੀ ਅੱਤ ਦਾ ਜਿਹੜਾ ਆ ਅੰਤ ਉਹ ਹੁਣ ਆ ਗਿਆ ਹੋਇਆ ਆ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ ਦੁਬਾਰਾ ਸ਼ਰੋਮਣੀ ਅਕਾਲੀ ਦਲ ਉਹ ਸੁਰਜੀਤ ਹੋਵੇ ਉਸੇ ਤਰ੍ਹਾਂ ਖਾਲਸਾ ਪੰਥ ਦੀਆਂ ਜਿਹੜੀਆਂ ਪਰੰਪਰਾਵਾਂ ਜੋ ਸਿਧਾਂਤ ਸਨ ਅਕਾਲੀ ਦਲ ਉਸੇ ਉੱਤੇ ਪਹਿਰਾ ਦੇਵੇ ਪੰਥ ਵਸੈ ਮ ਉਜੜਾ ਮੰਚ ਆਉ ਕਨੇਰਾ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕਨਾ ਜਾਵੇ ਬਾਕੀ ਸਮੇ ਅਨੁਸਾਰ ਤੁਹਾਡੀ ਹਰ ਗੱਲ ਦਾ ਜਿਹੜਾ ਜਵਾਬ ਆ ਉਹ ਦਿੰਦੇ ਰਹਾਂਗੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਦਾਸ ਰਣਜੀਤ ਸਿੰਘ ਵਿਦਿਆਰਥੀ ਰਮਧਮੀ ਵਿਦਿਆਲ ਮੁਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂ ਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ